ਸੋ ਦੋਸਤੋ, ਇੱਕ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ। ਕਾਫੀ ਦਿਨਾਂ ਤੋਂ ਭੱਜ ਨੱਠ ਸੀਗੀ। ਖੰਡਵੇ ਸਾਡੀ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਆ ਕੇ ਅਸੀਂ ਪਾਤੜਾਂ ਧਰਨੇ 'ਚ ਸ਼ਾਮਲ ਹੋਏ। ਸੋ ਅੱਜ ਫ੍ਰੀ ਹੋਏ ਆ, ਆਫਿਸ 'ਚ ਬੈਠੇ ਆ। ਇੱਕ ਸਾਰਿਆਂ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਜਿਹੜਾ ਕੁਛ ਅਸੀਂ ਉੱਥੇ ਧਰਨੇ ਤੇ ਵੇਖ ਕੇ ਆਏ ਹਾਂ, ਉਹਨੂੰ ਵੇਖ ਕੇ ਜੋ ਅਸੀਂ ਮਹਿਸੂਸ ਕੀਤਾ ਹੈ, ਜਿਹੜੇ ਜਿਹੜੇ ਸਿੰਗਰ ਸਾਡੇ ਨਾਂ ਤੋਂ ਰੋਟੀਆਂ ਸੇਕਦੇ ਆ, ਸਾਡੇ ਡਰਾਈਵਰਾਂ ਦੇ ਨਾਲ ਸਾਡੇ ਆਪ ਆਪਸ ਵਿੱਚ ਰਿਸ਼ਤਿਆਂ ਨੂੰ ਜੋੜ ਕੇ ਵਿਖਾਉਂਦੇ ਆ, ਸਾਡੇ ਨਾਂ 'ਤੇ ਗੀਤ ਗਾ ਕੇ ਰੁਪਈਆ ਕਮਾਉਂਦੇ ਆ, ਸੋ ਅਸੀਂ ਉਹਨਾਂ ਸਿੰਗਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਸਾਨੂੰ ਨਹੀਂ ਇਹੋ ਜਿਹੀ ਕਿਸੇ ਤਰ੍ਹਾਂ ਦੀ ਵੀ ਤੁਹਾਡੀ ਹਮਦਰਦੀ ਦੀ ਕੋਈ ਜ਼ਰੂਰਤ ਨਹੀਂ। ਸਾਨੂੰ ਕਿਸੇ ਤਰ੍ਹਾਂ ਦੀ ਤੁਹਾਡੀ ਹਮਦਰਦੀ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਐਡੇ ਹਮਦਰਦ ਹੁੰਦੇ ਤੇ ਕਮ ਸੇ ਕਮ ਉਸ ਧਰਨੇ ਦੇ ਵਿੱਚ ਜ਼ਰੂਰ ਸ਼ਾਮਲ ਹੁੰਦੇ। ਕਿਸਾਨਾਂ ਦਾ ਤਾਂ ਤੁਹਾਨੂੰ ਪਤਾ ਸੀ ਨਾ ਵੀ ਕੱਲ੍ਹ ਨੂੰ ਕਿਸੇ ਨੇ ਅਖਾੜਾ ਨਹੀਂ ਦੇਣਾ, ਕਿਸੇ ਨੇ ਤੁਹਾਨੂੰ ਟਾਈਮ ਨਹੀਂ ਦੇਣਾ, ਤੁਹਾਡੇ ਅਖਾੜੇ ਨਹੀਂ ਬੁੱਕ ਹੋਣੇ। ਸੋ ਡਰਾਈਵਰਾਂ ਦਾ ਤੁਹਾਨੂੰ ਪਤਾ ਸੀਗਾ ਕਿ ਇਹਨਾਂ ਨੇ ਕਿਹੜਾ ਸਾਨੂੰ ਅਖਾੜੇ ਦੇਣੇ ਆ, ਇੱਥੋਂ ਕਿਹੜਾ ਸਾਨੂੰ ਕੋਈ ਬੈਨੀਫਿਟ ਹੈ। ਸੋ ਇਸ ਕਰਕੇ ਤੁਸੀਂ ਸ਼ਾਮਲ ਨਹੀਂ ਹੋਏ। ਜਦੋਂ ਕੋਈ ਗੀਤ ਗਾਉਣਾ ਹੁੰਦਾ, ਉਦੋਂ ਤੁਹਾਡੀਆਂ ਸਾਰੀਆਂ ਸਾਡੇ ਨਾਲ ਹਮਦਰਦੀਆਂ ਜੁੜ ਜਾਂਦੀਆਂ, ਸਾਡੇ ਨਾਲ ਰਿਸ਼ਤੇ ਜੁੜ ਜਾਂਦੇ ਨੇ ਔਰ ਸਾਡੀ ਤੁਸੀਂ ਡੰਡ ਲਾਹ ਕੇ ਚੰਗੀ ਤਸੱਲੀ ਨਾਲ ਤੇ ਆਪਦੀਆਂ ਰੋਟੀਆਂ ਸੇਕ ਕੇ ਗਾਂਹ ਹੁੰਦੇ ਹੋ। ਉਹ ਗਾਣੇ ਦੇ ਵਿੱਚ ਤੁਸੀਂ ਇੱਕ ਵਿਖਾਉਂਦੇ ਹੋ ਆਪਦੇ ਆਪ ਨੂੰ ਹਮਦਰਦ, ਪਰ ਉਹਦੇ ਵਿੱਚ ਤੁਸੀਂ ਜਿੰਨੀ ਵੀ ਹੋ ਸਕਦੀ ਹੈ ਸਾਡੀ ਮਿੱਟੀ ਪੁੱਟਦੇ ਹੋ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਨੂੰ ਅੱਗੇ ਤੋਂ ਤੁਹਾਡੇ ਕਿਸੇ ਗੀਤ ਦੀ ਜ਼ਰੂਰਤ ਨਹੀਂ, ਤੁਹਾਡੇ ਕਿਸੇ ਵੀ ਮਿਊਜ਼ਿਕ ਦੀ ਸਾਨੂੰ ਜ਼ਰੂਰਤ ਨਹੀਂ, ਤੁਹਾਡੇ ਤੁਹਾਡੀ ਹਮਦਰਦੀ ਦੀ ਜ਼ਰੂਰਤ ਨਹੀਂ। ਸਾਡੇ ਹਾਲਾਤਾਂ ਦੇ ਉੱਤੇ ਰਹਿਮ ਰੱਖੋ। ਸੋ ਦੂਸਰੀ ਬੇਨਤੀ ਹੈ, ਮੈਂ ਸਾਰੇ ਆਪਣੇ ਪੰਜਾਬੀ ਭਰਾਵਾਂ ਨੂੰ, ਜਿੰਨੇ ਵੀ ਸਾਡੇ ਟਰੱਕ ਐਸੋਸੀਏਸ਼ਨਾਂ ਨੇ ਜਾਂ ਸਾਡੇ ਟਰੱਕ ਆਪਰੇਟਰ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਕੋਲੇ ਇੱਕ ਆਲਰੇਡੀ ਪਹਿਲਾਂ ਹੀ ਸਿੰਗਰ ਹੈਗਾ ਔਰ ਉਹ ਸਿੰਗਰ ਨੇ ਐਲਾਨ ਕੀਤਾ ਕਿ ਬਾਈ ਜਿਹੜੇ ਵੀ ਵੀਰ ਮੇਰੇ ਕੋਲੋਂ ਪ੍ਰੋਗਰਾਮ ਲਵਾਉਣਗੇ, ਕਿਸੇ ਵਿਆਹ ਸ਼ਾਦੀ ਤੇ, ਖੁਸ਼ੀ ਤੇ, ਕਿਸੇ ਵੀ ਮੌਕੇ ਤੇ, ਉਹ ਜਿੰਨਾ ਪੈਸਾ ਮਿਊਜ਼ਿਕ ਦੇ ਵਿੱਚੋਂ ਮੈਂ ਕਮਾਊਂਗਾ, ਉਹ ਸਾਰਾ ਡਰਾਈਵਰ ਭਰਾਵਾਂ ਦੇ ਉੱਪਰ ਹੀ ਖਰਚ ਕਰਾਂਗਾ। ਉਹ ਇੱਕ ਫੰਡ ਦੇ ਰੂਪ 'ਚ ਸਾਡੇ ਕੋਲੇ ਪਿਆ ਰਹੂਗਾ। ਸੋ ਉਹ ਨਾਮ ਹੈ ਪ੍ਰੀਤ ਘੈਂਟ ਦਾ। ਸੋ ਸਾਰਿਆਂ ਨੂੰ ਬੇਨਤੀ ਹੈ ਯਾਰ, ਇਹੋ ਜਿਹੇ ਬੰਦਿਆਂ ਨੂੰ ਸਹਿਯੋਗ ਦਿਆ ਕਰੋ ਜਿਹੜੇ ਸਮਾਜ ਵਾਸਤੇ ਕੁਝ ਕਰਨਾ ਚਾਹੁੰਦੇ ਆ, ਜਿਹੜੇ ਅੱਗੇ ਆਉਣਾ ਚਾਹੁੰਦੇ ਆ। ਉਸ ਵੀਰ ਨੇ ਬੜੀ ਜੱਦੋ-ਜਹਿਦ ਕੀਤੀ ਹੈ ਡਰਾਈਵਰਾਂ ਵਾਸਤੇ, ਲੋਕਾਂ ਵਾਸਤੇ। ਉਹਨੇ ਜਦੋਂ ਜਦੋਂ ਵੀ ਕੋਈ ਡਰਾਈਵਰਾਂ ਦੇ ਉੱਤੇ ਮਸਲਾ ਪੇਸ਼ ਆਇਆ, ਉਦੋਂ ਉਦੋਂ ਹੀ ਉਹਨੇ ਬੜਾ ਬਹੁਤ ਜ਼ਿਆਦਾ ਜੱਦੋ-ਜਹਿਦ ਕੀਤੀ ਹੈ।
ਸੋ ਇਹੋ ਜਿਹੇ ਬੰਦਿਆਂ ਦਾ ਸਾਥ ਦਿਓ ਜਿਹੜੇ ਤੁਹਾਡੇ ਨਾਲ ਖੜ੍ਹਦੇ ਰਾਤ ਦਿਨ। ਸੋ ਉਹਨੇ ਇੱਕ ਹੋਰ ਵੀ ਬਹੁਤ ਵੱਡੀ ਇਹ ਉਪਲਬਧੀ ਹੈ, ਉਹਦਾ ਬਹੁਤ ਵੱਡਾ ਯੋਗਦਾਨ ਹੈ ਇਸ ਗੱਲ ਦੇ ਵਿੱਚ। ਜੇ ਕੱਲ੍ਹ ਨੂੰ ਇਹ ਫੰਡ ਦੇ ਵਿੱਚ ਪੈਸਾ ਆਉਂਦਾ ਔਰ ਉਹ ਕਿਸੇ ਚਾਰ ਡਰਾਈਵਰ ਭਰਾਵਾਂ ਦੇ ਕੰਮਾਂ 'ਤੇ ਲੱਗਦਾ, ਇਸ ਤੋਂ ਵੱਧ ਖੁਸ਼ੀ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਸੋ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਆਸੇ-ਪਾਸੇ ਦੇ ਸਿੰਗਰਾਂ ਤੋਂ ਹਮਦਰਦੀਆਂ ਲੈਣ ਦੀ ਬਜਾਏ ਜੇ ਤੁਸੀਂ ਆਪਣੇ ਸਿੰਗਰ ਨੂੰ ਪ੍ਰਮੋਟ ਕਰੋ, ਉਹਨੂੰ ਅੱਗੇ ਵਧਣ ਦੀ ਤਾਕਤ ਦਿਓ, ਇਹਦੇ ਵਿੱਚ ਆਪਾਂ ਨੂੰ ਆਪਸ ਵਿੱਚ ਹੀ ਬਹੁਤ ਵੱਡਾ ਬੈਨੀਫਿਟ ਹੋ ਸਕਦਾ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਦੋਸਤੋ।